ਸੋ ਗੱਲ ਕਰ ਰਹੇ ਨੇ ਫਿਲਮ Sardaar Ji two ਦੇ ਬਾਰੇ, ਕਿਉਂਕਿ ਸਰਦਾਰ ਜੀ ਤਿੰਨ ਜਿਵੇਂ ਅਸੀਂ ਦੇਖਿਆ ਕਿ ਬਹੁਤ ਜ਼ਿਆਦਾ ਵਿਵਾਦਾਂ ਦੇ ਵਿੱਚ ਘਿਰੀ ਸੀਗੀ ਔਰ ਇਹ ਫਿਲਮ ਇੰਡੀਆ ਦੇ ਵਿੱਚ Release ਨਹੀਂ ਹੋਈ, ਲੇਕਿਨ Sardaar Ji two ਫਿਲਮ ਜਿਹੜੀ ਹੈ ਤੁਸੀਂ O T T platform ਤੇ ਦੇਖ ਸਕਦੇ ਹੋ। O T T platform ਤੇ Release ਹੋ ਚੁੱਕੀ ਹੈ, ਆ ਚੁੱਕੀ ਹੈ। ਇਹਦੀ ਡਿਊਰੇਸ਼ਨ ਦੀ ਅਗਰ ਗੱਲ ਕਰੀਏ ਦੋ ਘੰਟੇ ਗਿਆਰਾਂ ਮਿੰਟ, ਜਿਸ ਦੇ ਵਿੱਚ Diljit Dosanjh ਪੰਜਾਬੀ ਪਹਿਰਾਵੇ ਦੇ ਵਿੱਚ ਨਜ਼ਰ ਆ ਰਹੇ ਨੇ ਔਰ ਦਿਲਜੀਤ ਨੇ ਬਹੁਤ ਸੋਹਣਾ ਕੰਮ ਕੀਤਾ Sardaar Ji two ਫਿਲਮ ਦੇ ਵਿੱਚ ਵੀ। ਔਰ ਅਗਰ Diljit Dosanjh ਦੀ ਗੱਲ ਕਰੀਏ ਤਾਂ ਦਿਲਜੀਤ ਨੇ ਆਪਣੀ ਇੰਡਸਟਰੀ ਨੂੰ ਬਹੁਤ ਵੱਡਾ ਮੁਕਾਮ ਜਿਹੜਾ ਉਹ ਦਿੱਤਾ, ਬਹੁਤ ਵੱਡਾ ਨਾਮ ਕਮਾਇਆ ਉਸਨੇ ਪੂਰੇ ਦੁਨੀਆ ਭਰ ਦੇ ਵਿੱਚ। ਔਰ Diljit Dosanjh ਦੀ ਚਾਹੇ ਕੋਈ ਵੀ ਫਿਲਮ ਹੋਵੇ, ਚਾਹੇ ਇੰਡੀਆ ਦੇ ਵਿੱਚ Release ਹੋ ਰਹੀ ਹੈ ਚਾਹੇ ਨਹੀਂ, ਲੇਕਿਨ ਉਸ ਫਿਲਮ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਦਾ ਹੈ। ਸੋ ਪੰਜਾਬ ਦੀ ਬਹੁਤ ਅੱਛਾ ਅਰਨ ਕਰਨ ਵਾਲੀ ਫਿਲਮ ਬਣੀ ਹੈ ਸਰਦਾਰ ਜੀ ਤਿੰਨ। ਸੋ ਇਸ ਕਰਕੇ ਉਹ ਫਿਲਮ ਪੰਜਾਬ ਦੇ ਵਿੱਚ ਔਰ ਇੰਡੀਆ ਦੇ ਵਿੱਚ Release ਨਹੀਂ ਹੋਈ ਕਿਉਂਕਿ ਉਸ ਦੇ ਵਿੱਚ ਪਾਕਿਸਤਾਨੀ ਐਕਟਰਸ ਨੇ ਕੰਮ ਕੀਤਾ ਸੀਗਾ। ਇੱਦਾਂ ਹੀ ਚੱਲ ਮੇਰਾ ਪੁੱਤ ਦਾ ਜਿਹੜਾ ਚੌਥਾ ਪਾਰਟ ਹੈ ਉਹ ਵੀ ਇੰਡੀਆ ਦੇ ਵਿੱਚ Release ਨਹੀਂ ਹੋਇਆ ਕਿਉਂਕਿ ਉਸ ਫਿਲਮ ਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਕਾਫੀ ਜ਼ਿਆਦਾ ਨਜ਼ਰ ਆਏ ਸੀਗੇ। ਸੋ ਇਹ ਫਿਲਮ ਜਿਹੜੀ ਹੈਗੀ ਆ ਜਿਸ ਦੇ ਵਿੱਚ ਜੱਗੀ ਕਿਰਦਾਰ ਦਾ ਨਾਮ ਹੈ Diljit Dosanjh ਦਾ, ਔਰ ਇੱਕ ਫਾਰਮਰ ਹੈ, ਯਾਨੀ ਕਿ ਕਿਸਾਨ ਦਾ ਕੈਰੈਕਟਰ Diljit Dosanjh ਨੇ ਇਸ ਫਿਲਮ 'ਚ ਪਲੇ ਕੀਤਾ, ਜੋ ਕਿ ਟਰੈਵਲ ਕਰਦਾ ਹੈ ਆਸਟ੍ਰੇਲੀਆ ਨੂੰ ਆਪਣੇ ਪਿੰਡ ਨੂੰ ਬਚਾਉਣ ਦੇ ਲਈ, ਪੈਸਾ ਕਮਾਉਣ ਦੇ ਲਈ ਕਿ ਪਿੰਡ ਦੇ ਵਿੱਚ ਅਪਡੇਸ਼ਨ ਕਰੂੰਗਾ। ਸੋ ਲੇਕਿਨ ਉੱਥੋਂ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ, ਉੱਥੇ ਹੋਰ ਚੱਕਰਾਂ ਦੇ ਵਿੱਚ Diljit Dosanjh ਯਾਨੀ ਕਿ ਜੱਗੀ ਪੈ ਜਾਂਦਾ, ਜਿਸ ਤੋਂ ਬਾਅਦ ਬਹੁਤ ਤਾਮਝਾਮ ਹੁੰਦਾ ਫਿਲਮ ਦੇ ਵਿੱਚ। ਸੋ ਟਵਿਸਟਿੰਗ ਸਟੋਰੀ ਹੈ, ਜਿਹੜੇ ਟਵਿਸਟ ਐਂਡ ਟਰਨਸ ਇਸ ਫਿਲਮ ਦੇ ਵਿੱਚ ਆਉਣਗੇ ਉਹ ਵੀ ਬੜੇ ਆਨੰਦਮਈ ਨੇ, ਤੁਸੀਂ ਦੇਖੋਗੇ ਤੁਹਾਨੂੰ ਬਹੁਤ ਪਸੰਦ ਆਏਗੀ। ਔਰ Amazon Prime ਤੇ ਫ੍ਰੀ ਆਫ ਕਾਸਟ ਤੁਸੀਂ ਇਸ ਫਿਲਮ ਨੂੰ ਵੀ ਇੰਜੋਏ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਿੰਦੇ ਕਿ Diljit Dosanjh ਦੀ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਦੇ ਬਾਰੇ ਅਸੀਂ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਅਪਡੇਟ ਕਰਾਂਗੇ ਕਿ ਕਿਹੜੀਆਂ ਕਿਹੜੀਆਂ ਫਿਲਮਾਂ ਜਿਹੜੀਆਂ ਨੇ ਦਿਲਜੀਤ ਦੀਆਂ O T T platforms ਤੇ ਆ ਚੁੱਕੀਆਂ ਨੇ। ਦਿਲਜੀਤ ਦੇ ਬਹੁਤ ਸਾਰੇ ਕੱਟੜ ਫੈਨਸ ਨੇ ਪੂਰੀ ਦੁਨੀਆ ਦੇ ਵਿੱਚ, ਕੋਨੇ-ਕੋਨੇ 'ਚ ਦਿਲਜੀਤ ਦੀ ਫੈਨ ਫੋਲੋਇੰਗ ਹੈ। ਸੋ ਦਿਲਜੀਤ ਦੀਆਂ ਫਿਲਮਾਂ ਦੇਖਣ ਦੇ ਲਈ ਹਰ ਕੋਈ ਐਕਸਾਈਟਿਡ ਹੁੰਦਾ, ਹਰ ਕਿਸੇ ਦੀ ਜਿਹੜੀ ਕਿਉਰਿਓਸਿਟੀ ਉਹ ਅਲੱਗ ਹੀ ਹੁੰਦੀ ਹੈ। ਸੋ ਘਰੇ ਬੈਠ ਕੇ ਤੁਸੀਂ ਦਿਲਜੀਤ ਦੀ Sardaar Ji two ਨੂੰ ਇੰਜੋਏ ਕਰ ਸਕਦੇ ਹੋ, ਕਿਉਂਕਿ ਸਰਦਾਰ ਜੀ ਤਿੰਨ ਤਾਂ ਪਤਾ ਨਹੀਂ ਇੰਡੀਆ ਦੇ ਵਿੱਚ Release ਹੋਏਗੀ ਕਿ ਨਹੀਂ ਹੋਏਗੀ in O T T platforms, at O T T platforms. ਸੋ ਹੁਣ ਦੇਖਣਾ ਇਹ ਹੈ ਕਿ Sardaar Ji two ਤੋਂ ਬਾਅਦ ਸਰਦਾਰ ਜੀ ਤਿੰਨ ਸਾਨੂੰ ਦੇਖਣ ਨੂੰ ਮਿਲਦੀ ਹੈ ਜਾਂ ਨਹੀਂ। ਸੋ ਗੱਲ ਕਰ ਰਹੇ ਨੇ ਫਿਲਮ Sardaar Ji two ਦੇ ਬਾਰੇ, ਕਿਉਂਕਿ ਸਰਦਾਰ ਜੀ ਤਿੰਨ ਜਿਵੇਂ ਅਸੀਂ ਦੇਖਿਆ ਕਿ ਬਹੁਤ ਜ਼ਿਆਦਾ ਵਿਵਾਦਾਂ ਦੇ ਵਿੱਚ ਘਿਰੀ ਸੀਗੀ ਔਰ ਇਹ ਫਿਲਮ ਇੰਡੀਆ ਦੇ ਵਿੱਚ Release ਨਹੀਂ ਹੋਈ, ਲੇਕਿਨ Sardaar Ji two ਫਿਲਮ ਜਿਹੜੀ ਹੈ ਤੁਸੀਂ O T T platform ਤੇ ਦੇਖ ਸਕਦੇ ਹੋ। O T T platform ਤੇ Release ਹੋ ਚੁੱਕੀ ਹੈ, ਆ ਚੁੱਕੀ ਹੈ। ਇਹਦੀ ਡਿਊਰੇਸ਼ਨ ਦੀ ਅਗਰ ਗੱਲ ਕਰੀਏ ਦੋ ਘੰਟੇ ਗਿਆਰਾਂ ਮਿੰਟ, ਜਿਸ ਦੇ ਵਿੱਚ Diljit Dosanjh ਪੰਜਾਬੀ ਪਹਿਰਾਵੇ ਦੇ ਵਿੱਚ ਨਜ਼ਰ ਆ ਰਹੇ ਨੇ ਔਰ ਦਿਲਜੀਤ ਨੇ ਬਹੁਤ ਸੋਹਣਾ ਕੰਮ ਕੀਤਾ Sardaar Ji two ਫਿਲਮ ਦੇ ਵਿੱਚ ਵੀ। ਔਰ ਅਗਰ Diljit Dosanjh ਦੀ ਗੱਲ ਕਰੀਏ ਤਾਂ ਦਿਲਜੀਤ ਨੇ ਆਪਣੀ ਇੰਡਸਟਰੀ ਨੂੰ ਬਹੁਤ ਵੱਡਾ ਮੁਕਾਮ ਜਿਹੜਾ ਉਹ ਦਿੱਤਾ, ਬਹੁਤ ਵੱਡਾ ਨਾਮ ਕਮਾਇਆ ਉਸਨੇ ਪੂਰੇ ਦੁਨੀਆ ਭਰ ਦੇ ਵਿੱਚ। ਔਰ Diljit Dosanjh ਦੀ ਚਾਹੇ ਕੋਈ ਵੀ ਫਿਲਮ ਹੋਵੇ, ਚਾਹੇ ਇੰਡੀਆ ਦੇ ਵਿੱਚ Release ਹੋ ਰਹੀ ਹੈ ਚਾਹੇ ਨਹੀਂ, ਲੇਕਿਨ ਉਸ ਫਿਲਮ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਦਾ ਹੈ। ਸੋ ਪੰਜਾਬ ਦੀ ਬਹੁਤ ਅੱਛਾ ਅਰਨ ਕਰਨ ਵਾਲੀ ਫਿਲਮ ਬਣੀ ਹੈ ਸਰਦਾਰ ਜੀ ਥ੍ਰੀ। ਸੋ ਇਸ ਕਰਕੇ ਉਹ ਫਿਲਮ ਪੰਜਾਬ ਦੇ ਵਿੱਚ ਔਰ ਇੰਡੀਆ ਦੇ ਵਿੱਚ Release ਨਹੀਂ ਹੋਈ ਕਿਉਂਕਿ ਉਸ ਦੇ ਵਿੱਚ ਪਾਕਿਸਤਾਨੀ ਐਕਟਰਸ ਨੇ ਕੰਮ ਕੀਤਾ ਸੀਗਾ। ਇੱਦਾਂ ਹੀ ਚੱਲ ਮੇਰਾ ਪੁੱਤ ਦਾ ਜਿਹੜਾ ਚੌਥਾ ਪਾਰਟ ਹੈ, ਉਹ ਵੀ ਇੰਡੀਆ ਦੇ ਵਿੱਚ Release ਨਹੀਂ ਹੋਇਆ ਕਿਉਂਕਿ ਉਸ ਫਿਲਮ ਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਕਾਫੀ ਜ਼ਿਆਦਾ ਨਜ਼ਰ ਆਏ ਸੀਗੇ। ਸੋ ਇਹ ਫਿਲਮ ਜਿਹੜੀ ਹੈਗੀ ਆ, ਜਿਸ ਦੇ ਵਿੱਚ ਜੱਗੀ ਕਿਰਦਾਰ ਦਾ ਨਾਮ ਹੈ Diljit Dosanjh ਦਾ, ਔਰ ਇੱਕ ਫਾਰਮਰ ਹੈ, ਯਾਨੀ ਕਿ ਕਿਸਾਨ ਦਾ ਕੈਰੈਕਟਰ Diljit Dosanjh ਨੇ ਇਸ ਫਿਲਮ 'ਚ ਪਲੇ ਕੀਤਾ, ਜੋ ਕਿ ਟਰੈਵਲ ਕਰਦਾ ਹੈ ਆਸਟ੍ਰੇਲੀਆ ਨੂੰ ਆਪਣੇ ਪਿੰਡ ਨੂੰ ਬਚਾਉਣ ਦੇ ਲਈ, ਪੈਸਾ ਕਮਾਉਣ ਦੇ ਲਈ ਕਿ ਪਿੰਡ ਦੇ ਵਿੱਚ ਅਪਡੇਸ਼ਨ ਕਰੂੰਗਾ। ਸੋ ਲੇਕਿਨ ਉੱਥੋਂ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ, ਉੱਥੇ ਹੋਰ ਚੱਕਰਾਂ ਦੇ ਵਿੱਚ Diljit Dosanjh ਯਾਨੀ ਕਿ ਜੱਗੀ ਪੈ ਜਾਂਦਾ, ਜਿਸ ਤੋਂ ਬਾਅਦ ਬਹੁਤ ਤਾਮਝਾਮ ਹੁੰਦਾ ਫਿਲਮ ਦੇ ਵਿੱਚ। ਸੋ ਟਵਿਸਟਿੰਗ ਸਟੋਰੀ ਹੈ, ਜਿਹੜੇ ਟਵਿਸਟ ਐਂਡ ਟਰਨਸ ਇਸ ਫਿਲਮ ਦੇ ਵਿੱਚ ਆਉਣਗੇ ਉਹ ਵੀ ਬੜੇ ਆਨੰਦਮਈ ਨੇ, ਤੁਸੀਂ ਦੇਖੋਗੇ ਤੁਹਾਨੂੰ ਬਹੁਤ ਪਸੰਦ ਆਏਗੀ ਔਰ Amazon Prime ਤੇ ਫ੍ਰੀ ਆਫ ਕਾਸਟ ਤੁਸੀਂ ਇਸ ਫਿਲਮ ਨੂੰ ਵੀ ਇੰਜੋਏ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਿੰਦੇ ਕਿ Diljit Dosanjh ਦੀ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਦੇ ਬਾਰੇ ਅਸੀਂ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਅਪਡੇਟ ਕਰਾਂਗੇ ਕਿ ਕਿਹੜੀਆਂ ਕਿਹੜੀਆਂ ਫਿਲਮਾਂ ਜਿਹੜੀਆਂ ਨੇ ਦਿਲਜੀਤ ਦੀਆਂ O T T platforms ਤੇ ਆ ਚੁੱਕੀਆਂ ਨੇ। ਦਿਲਜੀਤ ਦੇ ਬਹੁਤ ਸਾਰੇ ਕੱਟੜ ਫੈਨਸ ਨੇ, ਪੂਰੀ ਦੁਨੀਆ ਦੇ ਵਿੱਚ ਕੋਨੇ-ਕੋਨੇ 'ਚ ਦਿਲਜੀਤ ਦੀ ਫੈਨ ਫੋਲੋਇੰਗ ਹੈ। ਸੋ ਦਿਲਜੀਤ ਦੀਆਂ ਫਿਲਮਾਂ ਦੇਖਣ ਦੇ ਲਈ ਹਰ ਕੋਈ ਐਕਸਾਈਟਿਡ ਹੁੰਦਾ, ਹਰ ਕਿਸੇ ਦੀ ਜਿਹੜੀ ਕਿਉਰਿਓਸਿਟੀ ਉਹ ਅਲੱਗ ਹੀ ਹੁੰਦੀ ਹੈ। ਸੋ ਘਰੇ ਬੈਠ ਕੇ ਤੁਸੀਂ ਦਿਲਜੀਤ ਦੀ Sardaar Ji two ਨੂੰ ਇੰਜੋਏ ਕਰ ਸਕਦੇ ਹੋ ਕਿਉਂਕਿ ਸਰਦਾਰ ਜੀ ਥ੍ਰੀ ਤਾਂ ਪਤਾ ਨਹੀਂ ਇੰਡੀਆ ਦੇ ਵਿੱਚ Release ਹੋਏਗੀ ਕਿ ਨਹੀਂ ਹੋਏਗੀ in O T T platforms, at O T T platforms. ਸੋ ਹੁਣ ਦੇਖਣਾ ਇਹ ਹੈ ਕਿ Sardaar Ji two ਤੋਂ ਬਾਅਦ ਸਰਦਾਰ ਜੀ ਥ੍ਰੀ ਸਾਨੂੰ ਦੇਖਣ ਨੂੰ ਮਿਲਦੀ ਹੈ ਜਾਂ ਨਹੀਂ।